ਕੁਝ ਕਰਦੇ ਹਾਂ, ਅਸੀਂ ਗੁਰੂ ਦੇ ਨਾਲ ਜੁੜੇ ਰਹੀਏ, ਗੁਰੂ ਵਾਲੇ ਬਣੀਏ। ਗੁਰਬਾਣੀ ਦਾ ਇੱਕ ਸ਼ਬਦ ਕਹਿ ਕੇ ਮੈਂ ਸਮਾਪਤੀ ਕਰੂੰਗਾ। ਜਦੋਂ ਅਸੀਂ ਗੁਰੂ ਦੇ ਨਾਲ ਜੁੜੇ ਹੁੰਨੇ ਹਾਂ, ਗੁਰੂ ਦੀ ਸੰਗਤ ਦੇ ਨਾਲ, ਗੁਰ ਅਸਥਾਨਾਂ ਦੇ ਨਾਲ, ਅਸੀਂ ਬੜੇ ਸੋਹਣੇ ਹਾਂ। ਪਰ ਜਦੋਂ ਅਸੀਂ ਥੋੜਾ ਵੀ ਗੁਰੂ ਤੋਂ ਦੂਰ ਹੋ ਜਾਂਦੇ ਹਾਂ, ਤਾਂ ਸਾਡੇ ਵਿੱਚ ਕਈ ਕੱਜ ਤੇ ਵਿਕਾਰ ਆ ਜਾਂਦੇ ਨੇ। ਗੁਰੂ ਦਾ ਇੱਕ ਬਚਨ ਹੈ, ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹ ਵਿਛੋੜਾ ਧਣੀ ਸਿਉ ਨਾਨਕ ਸਹਸੈ ਗੰਢ। ਅੱਕ ਨੂੰ ਖੱਖੜੀ ਲੱਗਦੀ ਹੈ ਤੇ ਜੇ ਨਾਲ ਲੱਗੀ ਹੋਵੇ, ਉਹ ਖੱਖੜੀ ਵੀ ਨਿਰੀ ਅੰਬੀ ਲੱਗਦੀ ਹੈ। ਪਰ ਜੇ ਕਿਤੇ ਉਸ ਖੱਖੜੀ ਨੂੰ ਕੋਈ ਡਾਂਗ ਮਾਰ ਕੇ, ਸੋਟਾ ਮਾਰ ਕੇ ਤਾਰ ਦਵੇ, ਉਹ ਰੇਜੇ ਰੇਜੇ ਹੋ ਕੇ ਹਵਾ ਦੇ ਵਿੱਚ ਉੱਡ ਜਾਂਦੀ ਹੈ, ਉਹ ਤੂੰਬੇ ਤੂੰਬੇ ਹੁੰਦੀ ਹੈ। ਗੁਰੂ ਨੇ ਖੱਖੜੀ ਸਾਡੇ ਜੀਵਨ ਨੂੰ ਕਿਹਾ ਹੈ। ਜਿੰਨਾ ਚਿਰ ਤੱਕ ਅਸੀਂ ਆਪਣੇ ਗੁਰੂ ਦੇ ਨਾਲ ਜੁੜੇ ਹੋਏ ਹਾਂ, ਅਸੀਂ ਸੋਹਣੇ ਹਾਂ। ਪਰ ਜਦੋਂ ਅਸੀਂ ਗੁਰੂ ਦੀ ਬਾਣੀ ਤੋਂ, ਗੁਰੂ ਦੇ ਬਾਣੇ ਤੋਂ, ਗੁਰੂ ਦੇ ਸਿਧਾਂਤਾਂ ਤੋਂ, ਗੁਰੂ ਦੇ ਅਸਥਾਨਾਂ ਤੋਂ ਥੋੜਾ ਵੀ ਦੂਰ ਹੁੰਨੇ ਹਾਂ, ਅਸੀਂ ਤੂੰਬੇ ਤੂੰਬੇ ਹੋ ਜਾਂਦੇ ਹਾਂ, ਅਸੀਂ ਰੇਜੇ ਰੇਜੇ ਹੋ ਜਾਂਦੇ ਹਾਂ। ਇਸ ਲਈ ਜ਼ਰੂਰੀ ਹੈ ਅਸੀਂ ਗੁਰੂ ਦੇ ਨਾਲ ਜੁੜੇ ਰਹੀਏ। ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਮੇਰੀਓ ਭੈਣੋ, ਇਹ ਗੁਰੂ ਨਾਨਕ ਦਾ ਦਰ ਹੈ, ਜਿਹਨੇ ਤੁਹਾਨੂੰ ਇੰਨਾ ਜ਼ਿਆਦਾ ਮਾਣ ਦਿੱਤਾ। ਲੋਕੀ ਨਿੰਦਦੇ ਸੀ, ਪਰ ਸਾਡੇ ਗੁਰੂ ਨਾਨਕ ਨੇ ਆਖਿਆ, ਓਏ ਭਲਿਓ, ਭੈਣਾਂ ਨੂੰ, ਮਾਵਾਂ ਨੂੰ, ਬੀਬੀਆਂ ਨੂੰ ਕਦਾਚਿਤ ਮਾੜਾ ਨਹੀਂ ਕਹਿਣਾ। ਇਹਨਾਂ ਦੀ ਕੁੱਖ ਤੋਂ, ਪਹਿਲਾਂ ਲੋਕ ਮੁਖ ਤੋਂ ਵੇਂਹਦੇ ਸੀ, ਗੁਰੂ ਨੇ ਆਖਿਆ ਕੁੱਖ ਤੋਂ ਵੇਖਣਾ ਹੈ। ਇਹਨਾਂ ਦੀ ਕੁੱਖ ਤੋਂ ਰਾਜੇ, ਮਹਾਰਾਜੇ ਅਤੇ ਸੂਰਮੇ ਜਨਮ ਲੈਂਦੇ ਨੇ। ਆ ਮੇਰੇ ਸਾਹਮਣੇ ਬੜੀਆਂ ਤਸਵੀਰਾਂ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਸਰਦਾਰ ਹਰੀ ਸਿੰਘ ਨਲੂਆ ਜੀ, ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਕੁਛ ਇਸ ਪਾਸੇ ਤਸਵੀਰਾਂ। ਇਹ ਸਾਰੇ ਯੋਧਿਆਂ ਨੇ ਮਾਂ ਦੀ ਕੁੱਖ ਤੋਂ ਜਨਮ ਲਿਆ। ਉਸ ਮਾਂ ਨੂੰ ਕਦਾਚਿਤ ਕੋਈ ਮਾੜਾ ਨਹੀਂ ਕਹਿ ਸਕਦਾ ਹੈ। ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋਂ ਹੋਵੈ ਦੋਸਤੀ, ਭੰਡੋਂ ਚੱਲੈ ਰਾਹ, ਭੰਡ ਮੂਆ, ਭੰਡ ਭਾਲੀਐ, ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੀ ਬੀਬੀ ਭੈਣ ਰਾਜਿਆਂ ਮਹਾਰਾਜਿਆਂ ਆ ਮਹਾਂਪੁਰਸ਼ਾਂ ਨੂੰ ਜਨਮ ਦਿੰਦੀ, ਸਾਡੇ ਗੁਰੂ ਨੇ ਆਖਿਆ, ਉਹਨੂੰ ਕਦੀ ਮਾੜਾ ਨਹੀਂ ਕਹਿਣਾ। ਇਹ ਮਾਵਾਂ, ਇਹ ਭੈਣਾਂ, ਇਹ ਧੰਨਤਾ ਦੇ ਯੋਗ ਨੇ, ਜਿਹੜੀਆਂ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾਉਂਦੀਆਂ। ਆਪਾਂ ਜਿੱਥੇ ਖੜੇ ਆਂ, ਇਹਦਾ ਨਾਮ ਸ਼ਹੀਦ ਊਧਮ ਸਿੰਘ ਹਾਲ ਹੈ। ਸ਼ਹੀਦ ਊਧਮ ਸਿੰਘ ਵੀ ਮਾਂ ਦੀ ਕੁੱਖ ਤੋਂ ਜੰਮਿਆ। ਉਹ ਬੱਬਰ ਅਕਾਲੀ ਸੀ, ਜਿਹਨੇ ਸਿੱਖ ਰਵਾਇਤਾਂ ਤੇ ਪਹਿਰਾ ਦਿੰਦਿਆਂ, ਜਿਹੜੀ ਸਾਡਾ ਸਿਧਾਂਤ ਹੈ ਨਾ, ਐਹ ਕਰ ਕਰੈ ਸੋ ਐਹ ਕਰ ਪਾਵੈ, ਪਾਪੀ ਨੂੰ ਉਹਦੇ ਕੀਤੇ ਪਾਪਾਂ ਦੀ ਸਜ਼ਾ ਹੁੰਦੀ ਹੈ। ਅੱਜ ਸਾਨੂੰ ਲੋੜ ਹੈ ਅਸੀਂ ਇੱਕ ਮੁੱਠ ਰਹੀਏ, ਇੱਕ ਮਿੱਕ ਰਹੀਏ। ਅਸੀਂ ਇੱਕ ਸਾਂਝਾ ਪਰਿਵਾਰ ਹਾਂ। ਸਾਡੇ ਸੁੱਖ, ਸਾਡੇ ਦੁੱਖ ਸਾਂਝੇ ਨੇ। ਅਸੀਂ ਹਮੇਸ਼ਾ ਹੀ ਗੁਰੂ ਦੀ ਬਾਣੀ ਦਾ ਆਸਰਾ ਲਈਏ, ਜ਼ਿਆਦਾ ਤੋਂ ਜ਼ਿਆਦਾ ਬਾਣੀ ਦਾ ਪਾਠ ਕਰੀਏ ਅਤੇ ਗੁਰੂ ਵਾਲੇ ਬਣੀਏ। ਮੈਂ ਇਹ ਜੋ ਸੇਵਾ ਸੰਭਾਲ ਸੁਸਾਇਟੀ ਹੈ, ਇਹਨੂੰ ਵਧਾਈ ਦਿੰਦਾ ਤੇ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਦਾ, ਪਾਤਸ਼ਾਹ, ਇਹ ਰਹਿੰਦੀ ਦੁਨੀਆ ਤੱਕ ਸੇਵਾ ਦੇ ਕਾਰਜ ਇਹ ਸੁਸਾਇਟੀ ਅੱਗੇ ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ, ਇਹ ਪੀੜ੍ਹੀ ਦਰ ਪੀੜ੍ਹੀ ਇਹ ਗੁਰੂ ਕੀ ਸੇਵਾ ਇਸੇ ਤਰ੍ਹਾਂ ਕਰਦੇ ਰਹਿਣ। ਗੁਰੂ ਦੀਆਂ ਰਹਿਮਤਾਂ ਤੇ ਗੁਰੂ ਦੀਆਂ ਬਖਸ਼ਿਸ਼ਾਂ ਤੁਹਾਡੇ ਸਾਰਿਆਂ ਦੇ ਨਾਲ ਨੇ। ਸਾਰੀ ਸੰਗਤ ਦਾ ਧੰਨਵਾਦ, ਸੱਚੇ ਪਾਤਸ਼ਾਹ ਦਾ ਧੰਨਵਾਦ। ਬੋਲਦਿਆਂ ਕਈ ਗਲਤੀਆਂ ਹੋ ਜਾਂਦੀਆਂ ਨੇ, ਗੁਰੂ ਸਾਹਿਬ ਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਅਸੀਂ ਇੱਕ ਦਿਨ ਮਤਾ ਪਾਇਆ ਸੀ, ਮੈਂ ਭੈਣਾਂ ਨੂੰ ਫੇਰ ਚੇਤਾ ਕਰਾਉਣਾ ਹੈ ਕਿ ਜਦੋਂ ਅਸੀਂ ਨਿਤਨੇਮ ਕਰਦੇ ਹਾਂ, ਉਹਦੇ ਨਾਲ ਸ਼ਾਮ ਨੂੰ ਸੌਣ ਤੋਂ ਅੱਧਾ ਘੰਟਾ ਪਹਿਲਾਂ ਆਪਣੇ ਬੱਚਿਆਂ ਨੂੰ ਗੁਰੂ ਕੀਆਂ ਸਾਖੀਆਂ ਸੁਣਾਈਏ, ਗੁਰੂ ਕਾ ਇਤਿਹਾਸ ਦੱਸੀਏ, ਤਾਂ ਕਿ ਸਾਡੇ ਬੱਚੇ ਸਿੱਖੀ ਦੀਆਂ ਕਦਰਾਂ ਕੀਮਤਾਂ ਦੇ ਨਾਲ ਜੁੜੇ ਰਹਿਣ। ਸਿੱਖੀ ਦੇ ਵਿੱਚ ਸਾਖੀ ਦਾ ਸਿਧਾਂਤ ਹੈ, ਝਾਕੀ ਦਾ ਸਿਧਾਂਤ ਨਹੀਂ ਹੈ। ਮੈਂ ਭੈਣਾਂ ਨੂੰ ਬੇਨਤੀ ਕਰਦਾ, ਜਿੰਨਾ ਵੀ ਤੁਹਾਨੂੰ ਲਿਟਰੇਚਰ ਚਾਹੀਦਾ ਹੈ, ਤੁਸੀਂ ਤੇ ਸਿੱਖਾਂ ਦੇ ਕੇਂਦਰੀ ਸਥਾਨ ਦੇ ਨੇੜੇ, ਲਿਟਰੇਚਰ, ਧਾਰਮਿਕ ਸਾਹਿਤ, ਸਾਖੀਆਂ ਦੀਆਂ ਕਿਤਾਬਾਂ ਵੱਧ ਤੋਂ ਵੱਧ ਲਿਆਓ, ਬੱਚਿਆਂ ਨੂੰ ਸਾਖੀਆਂ ਦੱਸੀਏ, ਤਾਂ ਕਿ ਸਾਡੇ ਬੱਚੇ ਹਮੇਸ਼ਾ ਹਮੇਸ਼ਾ ਸਿੱਖੀ ਦੇ ਨਾਲ ਜੁੜੇ ਰਹਿਣ। ਭੁੱਲ ਗਲਤੀ ਦੀ ਮਾਫੀ ਜੀ। ਪ੍ਰਬੰਧਕਾਂ ਦਾ ਵੀ ਧੰਨਵਾਦ, ਸੇਵਾ ਸੰਭਾਲ ਸੁਸਾਇਟੀ ਦਾ ਧੰਨਵਾਦ, ਗੁਰੂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ।